ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ, ਅੱਜ ਤੁਹਾਡੇ ਲਈ ਤਨਸੂਈ ਦੇ ਵਿੱਚ, ਬਰੋਕੇਟ ਦੇ ਵਿੱਚ ਸੂਟ ਲੈ ਕੇ ਆਏ ਜੀ। ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਸੂਟ ਹੋਣਗੇ। 3 ਮੀਟਰ ਦੀ ਬਾਟਮ ਦੇ ਨਾਲ ਤੇ ਚਨੌਨ ਦੁਪੱਟੇ ਦੇ ਨਾਲ ਸੂਟ, ਤੇ ਕਲਰ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਤੇ ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ 2850। 2850 ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ ਹੋਣਗੇ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਵਿੱਚ ਇਨਕਲੂਡ ਨਹੀਂ ਹੁੰਦੇ ਹੈਗੇ, ਉਹ ਅਲੱਗ ਤੋਂ ਹੁੰਦੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:30, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਬਾਕੀ ਜਿਨ੍ਹਾਂ ਨੇ ਬਾਹਰ ਵਾਲੇ ਕਸਟਮਰ ਨੇ ਜਾਂ ਦੂਰ ਵਾਲੇ ਕਸਟਮਰ ਹੈ, ਤੁਸੀਂ ਸਟਿਚ ਕਰਾ ਕੇ ਸੂਟ ਮੰਗਾਉਣੇ ਆ ਤਾਂ ਸਟਿਚ ਕਰਾ ਕੇ ਵੀ ਮੰਗਾ ਸਕਦੇ ਹੋ। ਐਵੇਂ ਜਿਵੇਂ ਵੀਡੀਓ 'ਚ ਦਿਖਾਉਂਦੇ ਐਜ਼ it suit ਮੰਗਾਉਣੇ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਤੇ ਪੇਮੈਂਟ ਆਨਲਾਈਨ ਹੀ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਜਿਨ੍ਹਾਂ ਨੇ ਸ਼ਾਪ ਤੇ ਆ ਕੇ ਵੀ ਪਰਚੇਜ਼ਿੰਗ ਕਰਨੀ ਹੈ, ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ ਸਵੇਰੇ 10:30 ਤੋਂ ਰਾਤੀ 8 ਵਜੇ ਤੱਕ, ਤੇ ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਬੜੇ ਪਿਆਰੇ ਸੂਟ ਹੋਣਗੇ ਬਰੋਕੇਟ ਦੇ ਵਿੱਚ, ਤਨਸੂਈ ਦੇ ਵਿੱਚ, ਕਿਉਂਕਿ ਅੱਜ ਕੱਲ ਫੈਸਟੀਵਲ ਸੀਜ਼ਨ ਹੁਣ ਸਟਾਰਟ ਹੋ ਗਿਆ, ਵਿਆਹਾਂ ਦਾ ਸੀਜ਼ਨ ਵੀ। ਜਿਵੇਂ ਤੁਸੀਂ ਦੇਣੇ, ਗਿਫਟ ਦੇਣ ਨੂੰ ਇਹ ਸਭ ਤੋਂ ਵਧੀਆ ਚੀਜ਼ ਹੈ ਜੀ। ਜਦੋਂ ਕਿਸੇ ਨੂੰ ਆਪਾਂ ਨੂੰ ਕੁੜਮ ਕੁੜਮਣੀਆਂ ਨੂੰ, ਆਪਾਂ ਆਪਣੀਆਂ ਕੁੜਮਣੀਆਂ ਨੂੰ ਸੂਟ ਦੇਣੇ ਹੁੰਦੇ ਆ, ਆਪਣਿਆਂ ਹੋਰ ਰਿਸ਼ਤੇਦਾਰਾਂ ਨੂੰ ਵਿਆਹਾਂ ਦੇ ਵਿੱਚ ਦੇਣ ਲੈਣ ਨੂੰ ਸੂਟ ਦੇਣੇ ਹੁੰਦੇ, ਇਹ ਇੰਨੀ ਅਟਰੈਕਟਿਵ ਚੀਜ਼ ਹੈ। ਮੇਨ ਗੱਲ ਹੈ ਸਦਾ ਬਹਾਰ ਹੈ, ਚਾਹੇ ਅੱਜ ਪਾ ਲਈਏ ਸੂਟ, ਅੱਜ ਤੋਂ 10-15 ਸਾਲ ਬਾਅਦ ਫੇਰ ਪਾ ਲਈਏ ਚੱਕ ਕੇ ਸੂਟ, ਇਹਦਾ ਰਿਵਾਜ ਨਹੀਂ ਜਾਂਦਾ ਜੀ ਸੂਟ ਦਾ ਕਦੇ ਵੀ। ਪਲੇਨ ਬਾਟਮ ਨਾਲ ਹੋਣਗੇ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਹੈਗਾ ਰੈੱਡ ਕਲਰ ਦੇ ਵਿੱਚ ਸੂਟ ਹੈ ਆਪਣਾ ਤਨਸੂਈ ਦੇ ਵਿੱਚ। ਦੇਖੋ, ਇਹ ਸ਼ਰਟ ਆ ਗਈ ਬਹੁਤ ਸੋਹਣੀ, ਨਾ ਜ਼ਿਆਦਾ ਵੱਡਾ ਪ੍ਰਿੰਟ ਹੈ ਨਾ ਛੋਟਾ, ਤੇ ਨਾਲ ਹੈਗੀ ਹੈ ਕਰੇਪ ਦੀ 3 ਮੀਟਰ ਦੀ ਬਾਟਮ ਹੈ ਜੀ ਨਾਲ, ਤੇ ਚਨੌਨ ਦਾ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਇਹ ਵਾਲੀ ਪੱਟੀ ਲੱਗੀ ਹੋਈ ਹੈ, ਬਹੁਤ ਸੋਹਣੀ। ਇਹ ਸੂਟ ਆਪਾਂ ਐਵੇਂ ਬੰਦ ਮੈਂ ਤਾਂ ਦਿਖਾ ਰਹੀ ਹਾਂ ਕਿਉਂਕਿ ਜਦੋਂ ਖੁੱਲਦੇ ਆ ਜੀ ਇਹਨਾਂ ਦੇ ਕਲਰ, ਜਦੋਂ ਸ਼ਾਈਨ ਪੈਂਦੀ ਹੈ ਲਾਈਟ ਦੀ, ਫਿਰ ਵਿੱਚ ਕਲਰ ਨਹੀਂ ਪ੍ਰੋਪਰ ਪਤਾ ਚੱਲਦਾ। ਅੱਜ ਸਾਰੇ ਸੂਟ ਆਪਾਂ ਇਵੇਂ ਹੀ ਦਿਖਾਵਾਂਗੇ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। ਇਸੇ ਪ੍ਰਿੰਟ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਰੈੱਡ ਦਿਖਾਇਆ, ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ। ਇਹ ਦੇਖੋ, ਬੜਾ ਸੋਹਣਾ ਗਾਜਰੀ ਕਲਰ, ਸੇਮ ਦੇ ਵਿੱਚ ਰੈੱਡ, ਰੈੱਡ ਦੇ ਵਿੱਚ ਹੈਗਾ ਗਾਜਰੀ। 2850 ਪ੍ਰਾਈਸ ਰਹਿਣਾ ਜੀ ਅੱਜ ਦੇ ਸਾਰੇ ਸੂਟਾਂ ਦਾ। ਬਹੁਤ ਬਹੁਤ ਪਿਆਰੇ ਇਹ ਸਿਲਕ ਤਨਸੂਈ ਦੇ ਵਿੱਚ ਸੂਟ, ਕਰੇਪ ਦੀ ਬਾਟਮ ਹੈ ਜੀ 3 ਮੀਟਰ ਦੀ, ਤੇ ਨਾਲ ਚਨੌਨ ਦਾ ਦੁਪੱਟਾ, ਫੋਰ ਸਾਈਡ ਬੜੀ ਸੋਹਣੀ ਸੂਟ। ਇਹ ਪੱਟੀ ਤੁਸੀਂ ਰੱਖਣੀ ਹੈ ਜਾਂ ਤਰਵਾਣੀ ਹੈ, ਉਹ ਤੁਹਾਡੀ ਆਪਣੀ ਚੋਇਸ ਹੈ। ਇਹ ਗਿਫਟ ਪਰਪਸ ਲਈ ਵੀ ਬਹੁਤ ਪਿਆਰੇ ਸੂਟ ਹੈ, ਜੇ ਤੁਸੀਂ ਆਪ ਸਟਿਚ ਕਰਨਾ ਹੈ ਤਾਂ ਵੀ ਬਹੁਤ ਸੋਹਣੇ ਸੂਟ ਹੈ। ਇਹ ਦੇਖੋ ਕਿੰਨੇ ਪਿਆਰੇ ਕਲਰ ਹੈ। ਪਹਿਲਾਂ ਮੈਂ ਤੁਹਾਨੂੰ ਰੈੱਡ ਦਿਖਾਇਆ, ਇਹ ਬੜਾ ਸੋਹਣਾ ਗਾਜਰੀ ਪੀਚ ਟੋਨ ਤੇ ਸੂਟ ਹੈ ਜੀ। ਨੈਕਸਟ ਸੂਟ ਦਿਖਾਣੇ।
ਇਹ ਹੈਗੇ ਮੈਰੂਨ ਕਲਰ ਦੇ ਵਿੱਚ, ਬੜਾ ਸੋਹਣਾ ਕਾਲਸ ਤੇ ਮੈਰੂਨ ਕਲਰ ਹੈ, ਨਾਲ ਕਰੇਪ ਦੀ ਬਾਟਮ, 3-3 ਮੀਟਰਸ ਦੀਆਂ ਬਾਟਮ ਹੈ ਜੀ ਨਾਲ, ਤੇ ਨਾਲ ਚਨੌਨ ਦਾ ਦੁਪੱਟਾ, ਬੜਾ ਸੋਹਣਾ ਦੁਪੱਟੇ ਦੇ ਪ੍ਰੋਪਰ ਫੋਰ ਸਾਈਡ ਪੱਟੀ ਲੱਗੀ ਹੋਈ ਹੈ। ਮੈਰੂਨ ਕਲਰ ਦੇ ਵਿੱਚ ਆ ਗਿਆ ਸੂਟ। ਤੇ ਇਹਦੇ ਵਿੱਚ ਹੀ ਹੈਗਾ ਸੇਮ ਜਿਹੜਾ ਮੈਂ ਤੁਹਾਨੂੰ ਮੈਰੂਨ ਦਿਖਾਇਆ, ਇਹਦੇ ਵਿੱਚ ਹੀ ਹੈਗਾ ਬੜਾ ਸੋਹਣਾ ਯੈਲੋ ਪੀਚ ਜਿਹਾ ਰੰਗ ਹੈ ਜੀ। ਥੋੜਾ ਯੈਲੋਪਨ ਜਿਹਾ ਵੀ ਆ ਰਿਹਾ ਸੂਟ 'ਚ, ਥੋੜੀ ਜਿਹੀ ਪੀਚ ਟੋਨ ਵੀ ਆ ਰਹੀ ਹੈ। ਇਹ ਐਗਜ਼ੈਕਟ ਕਲਰ ਹੈ ਜੀ ਇਹ ਵਾਲੇ ਦਾ। ਪਹਿਲਾਂ ਮੈਰੂਨ ਸੀਗਾ, ਇਹ ਉਸੇ ਵਿੱਚ ਸੇਮ ਦੇ ਵਿੱਚ ਹੈਗਾ ਇਹ ਵਾਲਾ ਯੈਲੋ ਕਲਰ। ਪ੍ਰਾਈਸ ਹੈਗਾ 2850 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ। ਇਹ ਕਾਫੀ ਜ਼ਿਆਦਾ ਆਪਾਂ ਇਕੱਠੇ ਸੂਟ ਚੱਕੇ ਆ, ਤਾਂ ਕਰਕੇ ਥੋੜਾ ਲੈਸ ਰੇਟ ਦੇ ਵਿੱਚ ਤੁਹਾਨੂੰ ਦੇ ਰਹੇ ਆ ਸੂਟ, ਨਹੀਂ ਤਾਂ ਇਹ ਥੋੜੇ ਕੋਸਟਲੀ ਮਿਲਦੇ ਆ ਜੀ ਸੂਟ। ਨੈਕਸਟ ਹੈਗਾ bottle green colour, dark green, ਬੜਾ ਪਿਆਰਾ ਡਾਰਕ ਗ੍ਰੀਨ ਕਲਰ ਹੈ ਤੇ ਨਾਲ ਕਰੇਪ ਦੀ 3 ਮੀਟਰ ਦੀ ਬਾਟਮ ਤੇ ਨਾਲ ਚਨੌਨ ਦਾ ਦੁਪੱਟਾ ਫੋਰ ਸਾਈਡ ਪ੍ਰੋਪਰ ਫਿਨਿਸ਼ਿੰਗ ਦੇ ਨਾਲ। 2850 ਪ੍ਰਾਈਸ ਦੇ ਨਾਲ ਅੱਜ ਜਿਹੜਾ ਮਰਜ਼ੀ ਰੰਗ ਤੁਸੀਂ ਇਹਨਾਂ ਵਿੱਚੋਂ ਲੈ ਸਕਦੇ ਹੋ, ਕਿਉਂਕਿ ਕਲਰ ਬਹੁਤ ਜ਼ਿਆਦਾ ਸੋਹਣੇ ਕਲਰ ਹੈ ਜੀ ਇਹਨਾਂ ਦੇ। ਇਹ ਸੇਮ ਪ੍ਰਿੰਟ ਦੇ ਵਿੱਚ ਜਿਹੜਾ ਮੈਂ ਗ੍ਰੀਨ ਦਿਖਾਇਆ, ਇਹਦੇ ਵਿੱਚ ਹੀ ਹੈਗਾ ਆਪਣੇ ਕੋਲ ਬੜਾ ਸੋਹਣਾ ਇਹ ਪਿਆਜੀ ਪਿੰਕ ਕਲਰ ਦੇ ਵਿੱਚ, ਪਿਆਜੀ ਪਿੰਕ ਕਲਰ ਹੈ। ਬਹੁਤ ਪਿਆਰੇ ਪ੍ਰੋਪਰ ਦੁਪੱਟੇ ਫਿਨਿਸ਼ਿੰਗ ਕੀਤੇ ਹੋਏ ਆ। ਬਹੁਤ ਸੋਹਣਾ ਇਹਦਾ ਕਲਰ ਕੰਬੀਨੇਸ਼ਨ ਸੂਟ ਦਾ। ਇੱਥੇ ਤੋਂ ਤੁਸੀਂ ਅੱਜ ਪ੍ਰੋਪਰ ਸਕਰੀਨਸ਼ਾਟ ਐਵੇਂ ਲੈ ਸਕਦੇ ਹੋ ਜੀ ਇਹ। ਤੇ ਪ੍ਰਾਈਸ ਰਹਿਣਾ 2850 ਇਹਨਾਂ ਸੂਟਾਂ ਦਾ। ਬੜਾ ਸੋਹਣਾ ਬਲੂ ਕਲਰ ਦੇ ਵਿੱਚ ਹੈ ਜੀ, ਡਾਰਕ ਬਲੂ ਕਲਰ, ਬਹੁਤ ਸੋਹਣੀ ਛੋਟੀ ਛੋਟੀ ਬੂਟੀ ਵਿੱਚ। ਜਿਨ੍ਹਾਂ ਨੂੰ ਛੋਟਾ ਪ੍ਰਿੰਟ ਤੇ ਲਾਈਟ ਕਲਰ ਚਾਹੀਦਾ, ਤੁਸੀਂ ਲਾਈਟ ਲੈ ਸਕਦੇ ਹੋ। ਡਾਰਕ ਵਾਲਾ ਚਾਰਟ ਲੈਣਾ, ਤੁਸੀਂ ਡਾਰਕ ਲੈ ਸਕਦੇ ਹੋ। ਦੇਖੋ, ਬਲੂ ਕਲਰ ਹੈ ਜਿਹੜਾ, ਇਹ ਹਰ ਇੱਕ ਏਜ ਦੇ ਵਿੱਚ ਪੈ ਸਕਦਾ, ਕਿਉਂਕਿ ਐਵੇਂ ਕੋਈ ਭੜਕਵਾਂ ਰੰਗ ਨਹੀਂ ਹੈਗਾ। ਤੇ ਨਾਲ ਚਨੌਨ ਦੇ ਦੁਪੱਟੇ, ਪ੍ਰੋਪਰ ਫਿਨਿਸ਼ਿੰਗ ਹੋਈ ਵੀ ਹੈ ਦੁਪੱਟਿਆਂ ਦੀ, 3 ਮੀਟਰ ਦੀ ਕਰੇਪ ਦੀ ਬਾਟਮ ਦੇ ਨਾਲ। ਤੇ ਅੱਜ ਦਾ ਰੇਟ ਦੇ ਵਿੱਚ ਤੁਹਾਨੂੰ ਕਦੇ ਵੀ ਇਹ ਵਾਲੇ ਸੂਟ ਨਹੀਂ ਜੀ ਕਿਤੇ ਵੀ ਮਿਲਣੇ ਹੈਗੇ। 2850 ਪ੍ਰਾਈਸ ਦੇ ਨਾਲ ਅੱਜ ਦੇ ਬਰੋਕਟ ਦੇ ਸੂਟ ਇਹ ਆਪਣੇ, ਤੇ 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਦੁਪੱਟਾ, 3 ਮੀਟਰ ਦੀ ਬਾਟਮ ਦੇ ਨਾਲ। ਹੁਣ ਜਿਹੜਾ ਬਲੂ ਦਿਖਾਇਆ, ਇਹਦੇ ਵਿੱਚ ਸੇਮ ਦੇ ਵਿੱਚ ਹੀ ਇਹ ਦੇਖੋ, ਬੜਾ ਸੋਹਣਾ ਗਾਜਰੀ ਕਲਰ। ਕਲਰ ਸਾਰੇ ਬਹੁਤ ਜ਼ਿਆਦਾ ਸੋਹਣੇ ਕਲਰ ਹੈ।
ਇਹ ਗਾਜਰੀ ਕਲਰ ਦੇ ਵਿੱਚ ਆ ਗਿਆ, ਜਿਹੜੇ ਵਿੱਚ ਮੈਂ ਤੁਹਾਨੂੰ ਬਲੂ ਦਿਖਾਇਆ, ਉਹਦੇ ਸੇਮ ਦੇ ਵਿੱਚ ਹੀ ਇਹ ਵਾਲਾ ਕਲਰ। ਤੁਸੀਂ ਲਾਈਟ ਲੈਣਾ, ਲਾਈਟ ਲੈ ਸਕਦੇ ਹੋ, ਡਾਰਕ ਸੂਟ ਲੈਣਾ, ਤੁਸੀਂ ਡਾਰਕ ਲੈ ਸਕਦੇ ਹੋ, ਕਿਉਂਕਿ ਸਾਰੇ ਇੱਕ ਤੋਂ ਇੱਕ ਸੋਹਣੇ ਸੂਟ ਹੈ ਜੀ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ। ਇਹ ਵੀ ਕਾਲਸ ਤੇ ਜਿਵੇਂ ਪਿਆਜੀ ਪਿੰਕ ਕਲਰ ਥੋੜਾ ਕਾਲਸ ਤੇ ਹੁੰਦਾ, ਉਹ ਵਾਲਾ ਕਲਰ ਹੈ ਜੀ ਸਪੈਸ਼ਲ। ਇਹ ਵਾਲਾ ਜਿਹੜਾ ਪ੍ਰਿੰਟ ਹੈ ਤੇ ਕਲਰ ਜ਼ਿਆਦਾਤਰ ਮੰਮੀਆਂ ਨੂੰ ਬਹੁਤ ਪਸੰਦ ਹੈ ਜੀ। ਇਹ ਵਾਲਾ ਕਲਰ ਬਹੁਤ ਸੋਹਣਾ ਲੱਗਦਾ ਵੀਅਰ ਕੀਤਾ ਹੋਇਆ। ਪ੍ਰਾਈਸ ਹੈਗਾ 2850। ਇੱਥੇ ਤੋਂ ਹੀ ਤੁਸੀਂ ਅੱਜ ਸਕਰੀਨਸ਼ਾਟ ਲੈ ਲਿਓ ਜੀ ਇਹਨਾਂ ਸੂਟਾਂ ਦੇ, ਕਿਉਂਕਿ ਜਦੋਂ ਖੁੱਲਦਾ ਸੂਟ ਇਹ ਸ਼ਾਈਨ ਦੇ ਨਾਲ ਇਹਦਾ ਕਲਰ ਬਹੁਤ ਜ਼ਿਆਦਾ ਚੇਂਜ ਹੋ ਜਾਂਦਾ, ਫਿਰ ਉਹ ਲਾਈਟ ਦੇ ਨਾਲ ਫਰਕ ਪੈ ਜਾਂਦਾ। ਇਹ ਦੇਖੋ, ਇਹ ਵੀ ਗਾਜਰੀ ਕਲਰ ਦੇ ਵਿੱਚ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬਹੁਤ ਪਿਆਰੀ ਪ੍ਰਿੰਟਿੰਗ ਹੈ ਤੇ ਨਾਲ ਇਹ ਗਾਜਰੀ ਕਲਰ ਦੀ ਬਾਟਮ ਤੇ ਦੁਪੱਟਾ। ਬਹੁਤ ਸੋਹਣੇ ਸੋਹਣੇ ਕਲਰ, ਬੜੇ ਪਿਆਰੇ, ਬਹੁਤ ਹੀ ਜੈਨੂਅਨ ਰੇਟ ਦੇ ਵਿੱਚ ਅੱਜ ਦੇ ਸੂਟ ਆਪਣੇ। ਨੈਕਸਟ ਆ ਗਿਆ ਪੈਰਟ ਕਲਰ। ਪੈਰਟ ਕਲਰ ਦੇ ਵਿੱਚ ਬਹੁਤ ਸੋਹਣਾ ਸੂਟ, ਨਾਲ ਕਰੇਪ ਦੀ 3 ਮੀਟਰ ਦੀ ਬਾਟਮ ਤੇ ਨਾਲ ਹੈਗਾ ਦੁਪੱਟਾ। ਕਲਰ ਬਹੁਤ ਜ਼ਿਆਦਾ ਸੋਹਣੇ ਕਲਰ ਹੈ ਪੈਰਟ ਕਲਰ ਦੇ ਵਿੱਚ। ਨੈਕਸਟ ਆ ਗਿਆ ਇਹਦੇ ਵਿੱਚ ਗਾਜਰੀ ਕਲਰ। ਨੈਕਸਟ ਹੈਗਾ ਇਹਦੇ ਵਿੱਚ ਹੀ, ਜਿਹੜਾ ਤੁਹਾਨੂੰ ਮੈਂ ਪੈਰਟ ਦਿਖਾਇਆ, ਇਹਦੇ ਵਿੱਚ ਹੀ ਹੈਗਾ ਗਾਜਰੀ ਕਲਰ। ਬਹੁਤ ਸੋਹਣਾ ਗਾਜਰੀ ਰੰਗ ਹੈ। ਕਰੇਪ ਦੀ ਬਾਟਮ 3 ਮੀਟਰ ਦੀ ਨਾਲ ਤੇ ਨਾਲ ਚਨੌਨ ਦਾ ਦੁਪੱਟਾ। 2850 ਪ੍ਰਾਈਸ ਰਹਿਣਾ ਜੀ ਅੱਜ ਦੇ ਸਾਰੇ ਸੂਟਾਂ ਦਾ। ਬੜੇ ਪਿਆਰੇ ਪਿਆਰੇ ਜੇ ਕਲਰ। ਤੇ ਨੈਕਸਟ ਸੂਟ ਆ ਗਿਆ ਆਪਣਾ, ਬੜਾ ਪਿਆਰਾ ਪਿਸਤਾ ਗ੍ਰੀਨ ਕਲਰ ਹੈ। ਪਿਸਤਾ ਗ੍ਰੀਨ ਕਲਰ, ਬੜਾ ਪਿਆਰਾ ਪ੍ਰਿੰਟ ਹੈ ਇਹ ਵਾਲੇ ਸੂਟ ਦਾ ਵੀ। ਬਹੁਤ ਸੋਹਣੇ, ਕਈ ਕਲਰ ਤਾਂ ਬਹੁਤ ਜ਼ਿਆਦਾ ਸੋਹਣੇ ਆ। ਪੈਰਟ ਗ੍ਰੀਨ, ਸੌਰੀ, ਪਿਸਤਾ ਗ੍ਰੀਨ ਜਿਹੀ ਟੋਨ ਹੈ ਇਹਦੀ, ਬਹੁਤ ਸੋਹਣੀ। ਇੱਥੇ ਤੋਂ ਤੁਸੀਂ ਲੈ ਸਕਦੇ ਹੋ ਸਕਰੀਨਸ਼ਾਟ। ਤੇ ਨੈਕਸਟ ਹੈਗਾ, ਇਹ ਦੇਖੋ, ਬੜਾ ਸੋਹਣਾ ਅਨੀਅਨ ਪਿੰਕ ਕਲਰ, ਥੋੜੀ ਪਰਪਲ ਜਿਹੀ ਟੋਨ ਵੀ ਆ ਰਹੀ ਹੈ। ਥੋੜਾ ਜਿਹਾ ਕਲਰਾਂ ਦਾ ਇਹਨਾਂ ਦਾ ਸਭ ਤੋਂ ਡਿਫਰੈਂਟ ਜਿਹਾ ਕਲਰ ਹੈ ਜੀ ਇਹਨਾਂ ਦੇ। ਕਿੰਨਾ ਪਿਆਰਾ ਸੂਟ ਹੈ, 2850 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ। ਤੇ ਜਿਵੇਂ ਮਰਜ਼ੀ ਤੁਸੀਂ ਵਿਆਹ ਸ਼ਾਦੀਆਂ ਤੇ ਇਹਨਾਂ ਨੂੰ ਗਿਫਟ ਦੇ ਸਕਦੇ ਹੋ ਜੀ ਸੂਟਾਂ ਨੂੰ, ਕਿਉਂਕਿ ਬਹੁਤ ਪਿਆਰੇ ਸੂਟ ਹੈ।
ਨੈਕਸਟ ਹੈਗਾ ਇਹ ਦੇਖੋ, ਇਹ ਵੀ ਗਾਜਰੀ ਕਲਰ ਦੇ ਵਿੱਚ ਹੈ, ਕਿਉਂਕਿ ਇਹ ਵਾਲੇ ਕਲਰ ਹੀ ਸਭ ਤੋਂ ਜ਼ਿਆਦਾ ਚੱਲਦੇ ਆ। ਤੇ ਨਾਲ ਪੂਰੇ ਫਿਨਿਸ਼ਡ ਦੁਪੱਟੇ ਚਨੌਨ ਦੇ, ਬਹੁਤ ਪਿਆਰੇ ਸੂਟ। 2850 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਹਲਕੀ ਹਲਕੀ ਟੋਨ ਦਾ ਫਰਕ ਹੈ। ਗਿਫਟ ਪਰਪਸ ਲਈ ਬਹੁਤ ਬੈਸਟ ਸੂਟ ਹੈ ਜੀ ਅੱਜ ਦੇ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ। ਇਹ ਵੀ ਦੇਖੋ, ਇਹ ਦੇਖੋ, ਥੋੜਾ ਥੋੜਾ ਫਰਕ ਹੈ ਜੀ ਕਲਰਾਂ ਦੇ ਵਿੱਚ। ਇਹ ਥੋੜਾ ਜਿਹਾ, ਇਹ ਵੀ ਹੈ ਤਾਂ ਗਾਜਰੀ ਕਲਰ ਹੈ, ਹਲਕਾ ਜਿਹਾ ਫਰਕ ਹੈ ਜੀ। ਨਾਲ ਕਰੇਪ ਦੀ ਬਾਟਮ 3 ਮੀਟਰ ਦੀ, ਚਨੌਨ ਦਾ ਦੁਪੱਟਾ। ਪੂਰੇ ਸਰਦਾਰੀ ਸੂਟ ਹੈ ਜੀ, ਪੂਰੇ ਰਾਇਲ ਸੂਟ, ਸਰਦਾਰੀ ਸੂਟ, ਕਿਉਂਕਿ ਇਹਨਾਂ ਦਾ ਟ੍ਰੈਂਡ ਨਹੀਂ ਜਾਂਦਾ ਜੀ ਸੂਟਾਂ ਦਾ। ਬਹੁਤ ਪਿਆਰੇ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.